ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News 028 Sach di Awaz। ਸੋ ਅੱਜ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਸਲ ਦੇ ਵਿੱਚ ਹੋਇਆ ਕਿ ਸੰਗਰੂਰ ਦੇ ਵਿੱਚ ਪੰਜਾਬ ਗ੍ਰਾਮੀਣ ਬੈਂਕ ਦਾ ਜੋ ਹੈੱਡ ਆਫਿਸ ਹੈ, ਉਸ ਦੇ ਸਾਹਮਣੇ ਪਿਛਲੇ ਇੱਕ ਹਫ਼ਤੇ ਤੋਂ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਅਤੇ ਉਹਨਾਂ ਦੀਆਂ ਭਰਾਤਰੀ ਜਥੇਬੰਦੀਆਂ ਵੱਲੋਂ ਇੱਕ ਧਰਨਾ ਲਗਾਇਆ ਹੋਇਆ ਸੀ। ਕੀ ਕਾਰਨ ਸੀ, ਕਿਉਂ ਧਰਨਾ ਲਾਉਣਾ ਪਿਆ, ਸਾਰੀਆਂ ਗੱਲਾਂ ਬਾਤਾਂ ਇਸ ਵੀਡੀਓ ਵਿੱਚ ਆਪਾਂ ਜਾਣਾਂਗੇ। ਅਸਲ ਦੇ ਵਿੱਚ ਅੱਜ ਉਹ ਧਰਨਾ ਜੋ ਚੱਕਿਆ ਗਿਆ, ਜੋ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦੀ ਪੰਜਾਬ ਦੀ ਟੀਮ ਹੈ, ਉਹ ਉਹਨਾਂ ਦੇ ਨਾਲ ਬੈਂਕ ਦੇ ਜੋ ਅਧਿਕਾਰੀ, ਖਾਸ ਕਰਕੇ ਪੰਜਾਬ ਪੁਲਿਸ ਦਾ ਜੋ ਪ੍ਰਸ਼ਾਸਨ ਸੰਗਰੂਰ ਦਾ, ਉਹ ਅੱਜ ਡੀਸੀ ਸਾਹਿਬ ਨੂੰ ਮਿਲੇ ਸੀ। ਕੀ ਫੈਸਲਾ ਹੋਇਆ, ਕੀ ਉਹਦਾ ਰਿਜ਼ਲਟ ਨਿਕਲਿਆ, ਸਾਰੀ ਗੱਲਬਾਤ ਆਪਾਂ ਇਸ ਵੀਡੀਓ ਵਿੱਚ ਦੇਖਾਂਗੇ, ਪਰ ਕਿਰਪਾ ਕਰਕੇ ਲਾਸਟ ਤੱਕ ਵੀਡੀਓ ਜ਼ਰੂਰ ਦੇਖਣਾ। ਚਲੋ ਫਿਰ ਬਿਨਾਂ ਦੇਰ ਕੀਤੇ ਆਪਾਂ ਵੀਡੀਓ ਦੇਖਦੇ ਹਾਂ।
ਹਾਂਜੀ ਮੇਰੇ ਸੰਘਰਸ਼ੀ ਲੋਕੋ, ਤੁਹਾਡੀ ਏਕਤਾ ਦੇ ਨਾਲ ਅੱਜ ਜਿੱਥੇ ਕਿਤੇ ਆਪਣੇ ਸਾਬਕਾ ਸੈਨਿਕਾਂ ਦੀਆਂ ਨੌਕਰੀਆਂ ਬਹਾਲ ਹੋਈਆਂ ਨੇ, ਉਹ ਤੁਹਾਡੀ ਦੇਣ ਹੈ। ਆਪਾਂ ਗੱਲ ਇਹ ਵੀ ਕਰਦੇ ਹਾਂ ਵੀ ਇਕੱਲੀ ਨੌਕਰੀਆਂ ਦੀ ਗੱਲ ਨਹੀਂ, ਪੰਜਾਬ ਨੂੰ ਬਚਾਉਣਾ ਚਾਹੀਦਾ। ਜਿਵੇਂ ਥਾਣੇਦਾਰ ਸਾਹਿਬ ਦੱਸ ਕੇ ਗਏ ਨੇ, ਐਸਐਚਓ ਸਾਹਿਬ, ਇੰਨੀ ਨਿਮਰਤਾ ਦੇ ਨਾਲ ਥਾਣੇਦਾਰ ਦੀ ਨੌਕਰੀ ਕਰਨੀ, ਇਹਨਾਂ ਨੂੰ ਅਸੀਂ, ਮੈਂ ਬੋਲਿਆ ਤਾਂ ਸੁਭਾਅ ਨਾਲ ਇਹਨਾਂ ਨੂੰ, ਪਰ ਇਹਨਾਂ ਨੇ ਇੰਨੀ ਨਿਮਰਤਾ ਨਾਲ ਗੱਲ ਰੱਖੀ ਮੇਰੇ ਅੱਗੇ, ਉਦੋਂ ਦਾ ਹੀ ਮੈਂ ਢਲਦਾ ਗਿਆ ਵੀ ਯਾਰ ਹਰ ਸਮੱਸਿਆ ਦਾ ਹੱਲ ਕੋਈ ਲੜਾਈ ਨਹੀਂ ਹੈ, ਉਹਨੂੰ ਬਹਿ ਕੇ ਟੇਬਲ ਤੇ ਵਿਚਾਰਾਂਗੇ, ਗਲਤੀ ਕਿਹਦੀ ਹੈ ਉਹਦੀ ਮਗਰ ਪਾਵਾਂਗੇ। ਤੇ ਅੱਜ ਆਪਣੀ ਡੀਸੀ ਨਾਲ ਮੀਟਿੰਗ ਸੀ, ਲੇਬਰ ਕਮਿਸ਼ਨਰ ਵਿੱਚ ਪਾਏ ਗਏ, ਐਲਈਓ, ਲੇਬਰ ਇਨਫੋਰਸਮੈਂਟ ਅਫਸਰ ਕਹਿੰਦੇ ਨੇ ਉਹਨੂੰ, ਡੀਸੀ ਵੱਲੋਂ ਉਹਨਾਂ ਦੀ ਡਿਊਟੀ ਲਾਈ ਗਈ, ਏਡੀਸੀ ਦੀ ਡਿਊਟੀ ਲਾਈ ਗਈ, ਡੀਐਸਪੀ ਸਾਹਿਬ ਉੱਥੇ ਸੀ। ਤੇ ਜਦੋਂ ਕੰਪਨੀ ਬੁਲਾਈ ਗਈ, ਜਿਹੜੀ ਕੰਪਨੀ ਦੇ ਜ਼ਰੀਏ ਆਪਣੇ ਸਾਬਕਾ ਸੈਨਿਕ ਡਿਊਟੀ ਕਰਦੇ ਸੀ, ਤਾਂ ਸਾਰੀਆਂ ਗਲਤੀਆਂ ਕੰਪਨੀ ਦੀਆਂ ਨਿਕਲੀਆਂ। ਆਰਐਮ ਸਾਹਿਬ ਵੀ ਸੀ ਉੱਥੇ, ਆਰਐਮ ਸਾਹਿਬ ਨੇ ਵੀ ਕਿਹਾ ਮੈਂ ਤੁਹਾਨੂੰ ਕਰ ਗਿਆ, ਇਹਨੂੰ ਕਰ ਦਿਓ, ਇਹਨੂੰ ਕਰ ਦਿਓ। ਤੇ ਜਦ ਗੱਲਾਂ ਸਾਰੇ ਪੱਖ ਨਿੱਤਰ ਕੇ ਆ ਗਏ ਤਾਂ ਸਮਝੌਤਾ ਇੱਥੇ ਜਾ ਕੇ ਤੈਅ ਹੋਇਆ ਵੀ ਇਹ ਕੰਪਨੀ ਕੱਢ ਦਿੱਤੀ ਗਈ ਹੈ। ਅੱਜ ਲੈਟਰ ਚਿੱਠੀ ਦਿੱਤੀ, ਪੱਤਰ ਕੱਢਤੇ, ਹੁਣ ਨਵੀਂ ਕੰਪਨੀ ਆਊ। ਨਵੀਂ ਕੰਪਨੀ ਵਾਸਤੇ ਪ੍ਰਕਿਰਿਆ ਹੁੰਦੀ ਹੈ, ਜਿਹੜੇ ਪੜ੍ਹੇ ਲਿਖੇ ਲੋਕ ਨੇ ਸਾਡੇ ਫੌਜੀ ਵੀਰ ਜਾਂ ਥਾਣੇਦਾਰ ਸਾਹਿਬ, ਸਾਰਿਆਂ ਨੂੰ ਪਤਾ ਹੈ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਵੀ ਉਹਨੂੰ 10-12 ਦਿਨ ਲੱਗਦੇ ਨੇ ਨਵੀਂ ਕੰਪਨੀ ਨੂੰ ਲਿਆਉਣ ਵਾਸਤੇ। ਕਾਗਜ਼ ਪੱਤਰਾਂ ਦੀ ਪੂਰਤੀ ਹੁੰਦੀ ਹੈ, ਇੱਕ ਟੈਂਡਰ ਕੱਢਿਆ ਜਾਂਦਾ ਹੈ, ਟੈਂਡਰ ਫਿਰ ਖੋਲ੍ਹਿਆ ਜਾਂਦਾ ਹੈ, ਉਹਦੇ ਵਿੱਚ ਵੱਖ-ਵੱਖ ਕੰਪਨੀਆਂ ਆਉਂਦੀਆਂ ਨੇ, ਫਿਰ ਉਹ ਦੇਖਦੇ ਨੇ ਉੱਥੇ ਹੈੱਡ ਆਫਿਸ ਕਪੂਰਥਲੇ ਵਾਲੇ ਵੀ ਕਿਹਨੂੰ ਵੇਚਿਆ ਜਾਣਾ ਹੈ। ਇੱਥੋਂ ਤੱਕ ਮਤਲਬ ਸ਼ਰਤ ਰੱਖੀ ਗਈ ਹੈ ਵੀ ਇਹ ਜਿਹੜੇ ਸਾਡੇ ਬੰਦੇ ਨੇ ਇਹ ਸੇਮ ਦੇ ਸੇਮ ਰਹਿਣਗੇ, ਕੰਪਨੀ ਕੋਈ ਆਈ ਆਈ ਜਾਵੇ।
ਤਨਖਾਹ ਇਸ ਤੋਂ ਵੱਧ ਮਿਲੂਗੀ। ਜਿਹੜੇ ਬੰਦੇ ਸੱਤ ਕੱਢੇ ਸੀ, ਇਹ ਕਾਇਮ ਦੇ ਆਧਾਰ ਤੇ ਰੱਖੇ ਜਾਣਗੇ। ਹੁਣ ਸਾਨੂੰ ਇਹ ਕਿਹਾ ਗਿਆ ਸੀ ਏਡੀਸੀ ਡੀਸੀ ਵੱਲੋਂ ਵੀ ਧਰਨਾ ਚੱਕੋ। ਅਸੀਂ ਤਾਂ ਥੋੜੇ ਬਹੁਤੇ ਪੱਖ ਰੱਖੇ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਕਿਹੜਾ ਕੋਈ ਨੁਕਸਾਨ ਕਰਦੇ, ਅਸੀਂ ਬੈਠਾਂਗੇ। ਪਰ ਉਹਦੇ ਵਿੱਚ ਵੀ ਸਾਨੂੰ ਹਮਦਰਦੀ ਜਤਾਈ ਆਰਐਮ ਸਾਹਿਬ ਨੇ। ਅਸੀਂ ਕਿਹਾ ਵੀ ਸਾਡੇ ਬੰਦੇ ਚੱਲ ਜੇ ਇੱਥੇ ਨਹੀਂ ਬੈਠਦੇ, ਪਹਿਲਾਂ ਹੀ ਤੇ ਬੈਂਕਾਂ ਤੇ ਡਿਊਟੀ ਕਰਦੇ ਸੀ, ਤੇ ਕੱਲ੍ਹ ਤੋਂ ਹੁਣ ਸਾਰੇ ਬੈਂਕਾਂ ਦੇ ਵਿੱਚ ਜਾਣਗੇ। ਬਹੁਤ ਤੁਸੀਂ ਵਧਾਈ ਦੇ ਪਾਤਰ ਹੋ, ਸਾਰੇ ਆਪਣੀ ਆਪਣੀ ਜਗ੍ਹਾ ਡਿਊਟੀ ਤੇ ਜਾਣਗੇ। ਜਿਹੜੇ ਬੰਦੇ ਨਵੇਂ ਰੱਖੇ ਗਏ ਉਹਨਾਂ ਦੀ ਜਗ੍ਹਾ ਪੱਤ ਉਹ ਕੱਢ ਕੇ ਸੱਤ ਬੰਦੇ ਆਪਣੇ ਦੁਬਾਰਾ ਰੱਖੇ ਜਾਣਗੇ। ਪਹਿਲਾਂ ਤਾਂ ਬਾਕੀ ਤਾਂ ਹੈ ਹੀ ਹੈ ਆਪਣੇ ਜਿਹੜੇ ਇੱਥੇ ਆਏ ਹੋਏ ਨੇ ਧਰਨੇ ਦੇ ਵਿੱਚ, ਉਹ ਵੀ ਨਹੀਂ ਕੱਢਿਆ ਜਾਊਗਾ। ਜਿਹੜੇ ਸੱਤ ਕੱਢੇ ਸੀ ਉਹਨਾਂ ਦੀ ਜਗ੍ਹਾ ਜਿਹੜੇ ਨਵੇਂ ਬੰਦੇ ਆਏ ਨੇ ਉਹ ਕੱਢੇ ਜਾਣਗੇ। 1 ਤਰੀਕ ਨੂੰ ਇਹੀ ਬੰਦੇ ਸੱਤ ਦੁਬਾਰਾ ਉਹਨਾਂ ਬ੍ਰਾਂਚਾਂ 'ਚ ਕੰਮ ਕਰਨਗੇ, ਉਹਨਾਂ ਬੈਂਕਾਂ ਦੇ ਵਿੱਚ। ਤੇ ਇੱਥੇ ਗੱਲ ਸਾਰੀ ਤੈਅ ਹੋਈ ਹੈ। ਹੁਣ ਧਰਨੇ ਦੀ ਆਪਣੀ ਜਿਹੜੀ ਸਮਾਪਤੀ ਕੀਤੀ ਜਾਊ, ਉਹ ਸਟੇਟ ਸੈਕਟਰੀ ਸਾਹਿਬ ਨਾਅਰੇ ਲਾ ਕੇ, ਨਾਅਰੇ ਵੀ ਹੁਣ ਆਪਾਂ ਏਕਤਾ ਦੇ ਲਾਉਣੇ ਨੇ। ਆਪਾਂ ਹੁਣ ਕਿਸੇ ਨੂੰ ਮੁਰਦਾਬਾਦ ਨਹੀਂ ਕਹਿਣਾ। ਹਾਂ, ਆਰਐਮ ਸਾਹਿਬ ਆਏ ਨੇ, ਉਹਨਾਂ ਦੀ ਗੱਲਬਾਤ ਰੱਖਦੇ, ਉਸ ਤੋਂ ਬਾਅਦ ਸਟੇਟ ਸੈਕਟਰੀ ਸਾਹਿਬ ਆਪਣੇ ਜਿਹੜੇ ਏਕਤਾ ਦੇ ਨਾਅਰੇ ਲਾ ਕੇ ਇਸ ਧਰਨੇ ਦੀ ਸਮਾਪਤੀ ਕਰਨਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਾਡੇ ਸਾਬਕਾ ਸੈਨਿਕਾਂ ਦੇ ਪਰਿਵਾਰ, ਸਾਡੀਆਂ ਮਾਈਆਂ ਬੀਬੀਆਂ, ਮੈਂ ਕਹਿੰਦਾ ਤੁਸੀਂ ਧੰਨ ਹੋ। ਅੱਜ ਫੌਜੀਆਂ ਦੀ ਰੋਜੀ ਰੋਟੀ ਬਹਾਲ ਕਰਾਉਣ ਵਾਸਤੇ ਤੁਸੀਂ ਕੋਈ ਕਸਰ ਨਹੀਂ ਛੱਡੀ। ਅਸੀਂ ਇਹੋ ਜਿਹਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਇਹ ਨਹੀਂ ਅਸੀਂ ਚੁੱਪ ਬੈਠਾਂਗੇ, ਅਸੀਂ ਕਿਸਾਨੀ ਅੰਦੋਲਨ ਦੇ ਵਿੱਚ ਵੀ ਯੋਗਦਾਨ ਪਾਵਾਂਗੇ। ਕਿਸਾਨੀ ਅੰਦੋਲਨ ਕੋਈ ਮਾੜੇ ਅੰਦੋਲਨ ਨਹੀਂ। ਜ਼ਮੀਨ ਜਾਇਦਾਦ ਨੂੰ ਬਚਾਵਾਂਗੇ, ਰੋਜੀ ਰੋਟੀ ਨੂੰ ਬਚਾਵਾਂਗੇ, ਸਾਡੇ ਪੁਲਿਸ ਦੇ ਵਿੱਚ ਵੀ ਸਾਡੇ ਲੋਕ ਭਰਤੀ ਕਰਾਵਾਂਗੇ, ਆ ਬੈਂਕਾਂ ਦੇ ਵਿੱਚ ਵੀ ਸਾਡੇ ਮੁੰਡੇ ਕੁੜੀਆਂ ਭਰਤੀ ਕਰਾਵਾਂਗੇ। ਸਾਡੀ ਸੋਚ ਆਹ ਹੈ। ਆਹ ਨਹੀਂ ਵੀ ਧਰਨੇ ਲਾ ਕੇ ਅਸੀਂ ਲੜ ਲੜ ਕੇ ਮਰਨਾ ਆਪਸ ਵਿੱਚ ਹੀ। ਅਸੀਂ ਕਹਿੰਦੇ ਸਾਰੇ ਜੁਗ ਜੁਗ ਜੀਓ, ਸਾਰੇ ਖੁਸ਼ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਆਪਾਂ ਕਹਿ ਦਿੰਦੇ ਹਾਂ ਸਾਰੀ ਪੁਲਿਸ ਮੁਰਦਾਬਾਦ, ਇਹੋ ਜਿਹੇ ਇਨਸਾਨ ਵੀ ਵਿੱਚ ਹੈਗੇ, ਲਿਆਓ ਸਾਡੇ ਕੋਲ ਫੜ ਕੇ ਅਸੀਂ ਅੰਦਰ ਕਰਾਂਗੇ। ਇਹਨਾਂ ਨੇ ਡੀਐਸਪੀ ਜਿਹੜੇ ਕੋਈ ਹੋਰ ਵੀ ਉੱਚ ਅਧਿਕਾਰੀ ਸੀ, ਜਿਹੜੇ ਨਸ਼ਿਆਂ ਦੇ ਮਿਲੀ ਭੁਗਤ ਕਰਦੇ ਸੀ, ਉਹ ਸਾਰੇ ਜੇਲ੍ਹ ਅੰਦਰ ਦੇ ਗਏ। ਇਸ ਕਰਕੇ ਆਪਾਂ ਨਸ਼ਿਆਂ ਨੂੰ ਵੀ ਖਤਮ ਕਰਨਾ ਆਪਣੀ ਡਿਊਟੀ ਹੈ। ਆਪਾਂ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਕਰੀਏ, ਖਾਸ ਤੌਰ ਸਾਡੇ ਫੌਜੀ ਬੰਦੇ, ਹਰ ਪਿੰਡ ਦੇ ਵਿੱਚ ਸਾਡੇ 10-15 ਫੌਜੀ ਬੰਦੇ ਨੇ, ਫੌਜੀ ਵੀਰ ਰਹਿੰਦੇ ਨੇ, ਪਰਿਵਾਰ ਰਹਿੰਦੇ ਨੇ। ਆਪਾਂ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ ਕਮੇਟੀਆਂ ਬਣਾਈਏ, ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਦਈਏ, ਇੱਕ ਵਧੀਆ ਪੰਜਾਬ ਬਣਾ ਕੇ ਜਿਵੇਂ ਸ਼ਿਮਲੇ ਦੀ ਕਿੰਨੀ ਪੰਜਾਬ ਪਹਿਲਾਂ ਸੀ ਨਾ, ਉਦਾਂ ਦਾ ਪੰਜਾਬ ਬਣਾ ਦਈਏ। ਇਹ ਤੁਹਾਡੇ ਤੋਂ ਉਮੀਦ ਰੱਖਦੇ ਹਾਂ ਅਸੀਂ। ਇਹ ਨਹੀਂ ਹੈਗਾ ਵੀ ਸਾਰੀ ਜਿਹੜੀ ਅਸੀਂ ਸਾਰਿਆਂ ਦੇ ਖਿਲਾਫ ਹੀ ਬੋਲੀ ਜਾਣਾ, ਆਪ ਵੀ ਚੀਜ਼ ਲਈ ਜਾਣਾ। ਇਹ ਬੇਨਤੀ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ ਵੀ ਸਾਡਾ ਸਹਿਯੋਗ ਕਰੋ, ਨਸ਼ੇ ਆਪਾਂ ਖਤਮ ਕਰਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਉਹ ਵੀ ਆ ਕੇ ਆਪਣੇ ਸਾਰੇ ਜਿੰਨੇ ਵੀ ਆਪਾਂ ਇੰਨੇ ਦਿਨਾਂ ਤੋਂ ਇਹ ਧਰਨਾ ਲਾਇਆ, ਉਹ ਧਰਨੇ ਦੇ ਵਿੱਚ ਆ ਕੇ ਆਪਾਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਉਹ ਅਗਲੀ ਕਾਰਵਾਈ ਕੀ ਕਰਨਗੇ, ਕਿ ਇਹ ਕਿਸ ਤਰ੍ਹਾਂ ਉਹਨਾਂ ਦੇ ਨਾਲ ਗੱਲਬਾਤ ਹੋਈ ਆ, ਉਹ ਗੱਲਬਾਤ ਸਾਂਝੀ ਕਰਨਗੇ ਸਾਡੇ ਆਰਐਮ ਸਾਹਿਬ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਦੱਸਿਆ ਕਿ ਅੱਜ ਡੀਸੀ ਸਾਹਿਬ ਦੇ ਨਾਲ ਜੋ ਮੀਟਿੰਗ ਹੋਈ ਹੈ, ਉਹਦੇ ਵਿੱਚ ਕੰਪਨੀ ਦਾ ਨੁਮਾਇੰਦਾ ਵੀ ਆਇਆ ਸੀਗਾ, ਜੋ ਕਿ ਨਾ ਸਾਡੀ ਗੱਲ ਸੁਣ ਰਿਹਾ ਸੀ, ਨਾ ਤੁਹਾਡੀ ਕਿਸੇ ਦੀ ਗੱਲ ਸੁਣ ਰਿਹਾ ਸੀਗਾ। ਤੇ ਡੀਸੀ ਸਾਹਿਬ ਦੇ ਸਾਹਮਣੇ ਜਿਹੜੀ ਗੱਲਬਾਤ ਹੋਈ ਹੈ, ਉਹਦੇ ਵਿੱਚ ਇਹੀ ਨਿਕਲ ਕੇ ਆਇਆ ਹੈਗਾ ਵੀ ਜੋ ਵੀ ਸਿਕਿਉਰਿਟੀ ਗਾਰਡ ਸਾਡੀ ਬ੍ਰਾਂਚਾਂ ਦੇ ਵਿੱਚੋਂ ਹਟਾਏ ਗਏ ਨੇ, ਉਹਦੇ ਵਿੱਚ ਬੈਂਕ ਜਾਂ ਬੈਂਕ ਦੇ ਕਿਸੇ ਮੁਲਾਜ਼ਮ ਦਾ ਕੋਈ ਵੀ ਜਿਹੜਾ ਹੈਗਾ ਹੱਥ ਨਹੀਂ ਸੀਗਾ। ਨਾ ਹੀ ਕਿਸੇ ਨੇ ਕੋਈ ਸ਼ਿਕਾਇਤ ਕੀਤੀ, ਨਾ ਹੀ ਕਿਸੇ ਨੇ ਬਦਲੀ ਵਾਸਤੇ ਕਿਸੇ ਕੰਪਨੀ ਨੂੰ ਕਿਹਾ। ਇਹੀ ਗੱਲ ਅਸੀਂ ਪਹਿਲੇ ਦਿਨੋਂ ਪ੍ਰਧਾਨ ਜੀ ਨੂੰ ਵੀ ਇਹੀ ਕਹਿ ਰਹੇ ਸੀ, ਲੇਕਿਨ ਅੱਜ ਕੰਪਨੀ ਦਾ ਬੰਦਾ ਆ ਕੇ ਜਦੋਂ ਸਾਹਮਣੇ ਗੱਲਬਾਤ ਉਹਨੇ ਕੀਤੀ ਹੈ, ਤਾਂ ਇਹ ਗੱਲ ਸਾਬਤ ਹੋ ਗਈ ਵੀ ਬੈਂਕ ਨੇ ਜਿਹੜਾ ਹੈਗਾ ਕਿਸੇ ਵੀ ਫੌਜੀ ਦੇ ਰੁਜ਼ਗਾਰ ਦੇ ਲਈ ਜਿਹੜਾ ਹੈਗਾ ਕਦੇ ਵੀ ਗਲਤ ਸੋਚ ਨਾਲ ਕੋਈ ਕੰਮ ਨਹੀਂ ਕੀਤਾ ਹੈਗਾ। ਤੇ ਅੱਜ ਜੋ ਮੀਟਿੰਗ ਹੋਈ, ਉਹਦੇ ਵਿੱਚ ਇਹੀ ਹੈ ਨਿਕਲ ਕੇ ਆਇਆ ਹੈਗਾ ਕਿ ਅਸੀਂ ਆਪਣੇ ਮੁੱਖ ਦਫ਼ਤਰ ਕਪੂਰਥਲੇ ਜਿਹੜਾ ਹੈਗਾ ਲਿਖਾਂਗੇ, ਜਿੱਥੋਂ ਇਹ ਟੈਂਡਰ ਜਿਹੜਾ ਹੈਗਾ ਕੰਪਨੀ ਨੂੰ ਦਿੱਤਾ ਗਿਆ ਸੀਗਾ। ਕੰਪਨੀ ਨੇ ਜੋ ਵੀ ਇਸ ਪੂਰੇ 15 ਦਿਨਾਂ ਦੇ ਵਿੱਚ ਜੋ ਵੀ ਕੀਤਾ ਹੈਗਾ ਸਾਡੀ ਬ੍ਰਾਂਚਾਂ ਦੇ ਵਿੱਚ ਜਾਂ ਸਾਡੇ ਸਿਕਿਉਰਿਟੀ ਗਾਰਡ ਦੇ ਨਾਲ, ਉਹਦੇ ਬਾਰੇ ਪੂਰਾ ਵੇਰਵਾ ਅਸੀਂ ਲਿਖ ਕੇ ਭੇਜਾਂਗੇ, ਤਾਂ ਜੋ ਕੰਪਨੀ ਦੇ ਅਗੇਂਸਟ ਜਿਹੜੀ ਹੈਗੀ ਹੈ, ਖਿਲਾਫ ਜਿਹੜੀ ਹੈਗੀ ਕਾਰਵਾਈ ਜਿਹੜੀ ਬਣਦੀ ਹੈ, ਉਹ ਕੀਤੀ ਜਾਵੇ। ਔਰ ਜਿਹੜੇ ਵੀ ਫੌਜੀ ਭਾਈ ਡਿਊਟੀ ਤੋਂ ਕੱਢੇ ਗਏ ਹੈਗੇ ਨੇ, ਉਹਨਾਂ ਨੂੰ ਜਿਹੜਾ ਹੈਗਾ ਵਾਪਸ ਜਿਹੜਾ ਬਹਾਲ ਕੀਤਾ ਜਾਏ, ਤਾਂ ਕਿ ਉਹ ਆਪਣੀ ਆਪਣੀ ਡਿਊਟੀ ਜਿਹੜੀ ਹੈ ਕਰ ਸਕਣ। ਅਸੀਂ ਪ੍ਰਧਾਨ ਜੀ ਨੂੰ ਵੀ ਇਹ ਕਿਹਾ ਵੀ ਸਾਰੇ ਫੌਜੀ ਭਰਾਵਾਂ ਨੂੰ ਕਹੋ ਵੀ ਕੱਲ ਤੋਂ ਜਿਹੜਾ ਹੈਗਾ ਤੁਸੀਂ ਆਪਣੀ ਆਪਣੀ ਡਿਊਟੀ ਤੇ ਵਾਪਸ ਜਾਓ। ਅਗਰ ਤੁਹਾਨੂੰ ਕਦੇ ਵੀ ਕੋਈ ਸਮੱਸਿਆ ਆਉਂਦੀ ਹੈ, ਪ੍ਰਧਾਨ ਜੀ ਕੋਲੇ ਮੇਰਾ ਨੰਬਰ ਹੈਗਾ, ਅਸੀਂ ਹਰ ਸਮੇਂ ਇੱਥੇ ਹੀ ਹਾਂ। ਤੁਹਾਨੂੰ ਕੋਈ ਸਾਡੇ ਸਟਾਫ ਕੰਨੀਓਂ ਕਦੇ ਕੋਈ ਦਿੱਕਤ ਆਉਂਦੀ ਹੈ, ਤੁਸੀਂ ਸਾਨੂੰ ਦੱਸੋ, ਅਸੀਂ ਵਿੱਚ ਪਵਾਂਗੇ। ਇਹ ਮੁੱਦਾ ਕਦੇ ਵੀ ਜਿਹੜਾ ਹੈਗਾ ਇੱਥੇ ਤੱਕ ਵਧਣਾ ਹੀ ਨਹੀਂ ਸੀ, ਅਗਰ ਇਹ ਮਸਲਾ ਪਹਿਲਾਂ ਹੀ ਸਾਡੇ ਕੋਲ ਆ ਜਾਂਦਾ। ਤੇ ਇਸ ਕਰਕੇ ਜਿਹੜਾ ਹੈਗਾ ਹੁਣ ਇਹ ਤੁਹਾਨੂੰ ਸਭ ਨੂੰ ਇਹ ਗੁਜ਼ਾਰਿਸ਼ ਹੈ ਕਿ ਆਪਣਾ ਇਹ ਧਰਨਾ ਜਿਹੜਾ ਹੈਗਾ ਇਹਨੂੰ ਸਮਾਪਤੀ ਕਰੋ, ਤਾਂ ਜੋ ਅਸੀਂ ਵੀ ਬਣਦੀ ਕਾਰਵਾਈ ਜਿਹੜੀ ਹੈ ਉਹ ਕਰ ਸਕੀਏ ਤੇ ਤੁਸੀਂ ਵੀ ਸਾਰੇ ਆਪਣੇ ਆਪਣੇ ਜਿਹੜੇ ਹੈਗੇ ਵਾਪਸ ਨੌਕਰੀ ਤੇ ਜਿਹੜੇ ਹੈਗੇ ਆ ਕੱਲ੍ਹ ਤੋਂ ਆਪਣੀ ਡਿਊਟੀ ਤੇ ਜਾਏ। ਤੋ ਇਹੀ ਉਮੀਦ ਕਰਦਾ ਕਿ ਵੀ ਤੁਸੀਂ ਸਾਰੇ ਜਿਹੜੇ ਹੈ ਕੱਲ੍ਹ ਤੋਂ ਆਪਣੀ ਡਿਊਟੀ ਤੇ ਜਾਓਗੇ ਤੇ ਅਸੀਂ ਆਪਣੀ ਬਣਦੀ ਕਾਰਵਾਈ ਜਿਹੜੀ ਹੈਗੀ ਆ ਉਹ ਅੱਜ ਹੀ ਸ਼ੁਰੂ ਕਰ ਦਿਆਂਗੇ, ਤਾਂ ਜੋ ਜਲਦ ਤੋਂ ਜਲਦ ਜਿਹੜਾ ਹੈਗਾ, ਅਗਰ ਕੰਪਨੀ ਦਾ ਕੰਟਰੈਕਟ ਰੱਦ ਕਰਕੇ ਨਵੀਂ ਕੰਪਨੀ ਨੂੰ ਵੀ ਦੇਣਾ ਹੈ, ਤਾਂ ਉਹਦੇ ਵਿੱਚ ਜੋ ਸਮਾਂ ਲੱਗਦਾ ਹੈ ਉਹਨੂੰ ਘੱਟ ਤੋਂ ਘੱਟ ਸਮੇਂ ਦੇ ਵਿੱਚ ਪੂਰਾ ਕੀਤਾ ਜਾ ਸਕੇ। ਤਾਂ ਇਹੀ ਅੱਜ ਮੀਟਿੰਗ ਦੇ ਵਿੱਚ ਜਿਹੜਾ ਹੈਗਾ ਡਿਸਾਈਡ ਹੋਇਆ ਸੀ ਤੇ ਅਸੀਂ ਇਹਦੇ ਤੇ ਹੀ ਪੂਰੀ ਪ੍ਰਵਾਨਗੀ ਜਿਹੜੀ ਹੈ ਕਰਾਂਗੇ। ਧੰਨਵਾਦ।
ਇਹੋ ਜਿਹੀ ਗਰਮੀ ਦੇ ਵਿੱਚ ਐਦਾਂ ਕੁਛ ਵਾਪਰਨ ਕਾਰਨ ਇੱਥੇ ਬੈਠਣਾ ਪੈਂਦਾ ਹੈ। ਤੁਸੀਂ ਘਰਾਂ 'ਚ ਆਪਣੇ ਛੋਟੇ ਛੋਟੇ ਬੱਚੇ ਛੱਡ ਕੇ ਆਉਂਦੇ ਹੋ ਤੇ ਹਰ ਬੰਦਾ ਚਾਹੁੰਦਾ ਮੈਂ ਨੌਕਰੀ ਕਰਾਂ, ਤੇ ਜਿਸ ਬੰਦੇ ਦੀ ਕਿਸੇ ਨੌਕਰੀ ਖੁੱਸਦੀ ਹੈ ਤੇ ਉਹ ਬੜੀ ਦੁੱਖ ਦੀ ਗੱਲ ਹੁੰਦੀ ਹੈ, ਕਿਉਂਕਿ ਪਹਿਲਾਂ ਹੀ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ। ਤੇ ਇਸ ਦੁੱਖ ਨੂੰ ਸਮਝਦੇ ਹੋਏ ਮੈਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸਰਤਾਜ ਸਿੰਘ ਚਹਿਲ ਜੀ ਨੂੰ ਹਰ ਗੱਲ ਤੁਹਾਡੀ ਹਰ ਸਮੇਂ ਤੇ ਉਹਨਾਂ ਦੇ ਧਿਆਨ 'ਚ ਲਿਆਂਦਾ ਰਿਹਾ। ਮੇਰੇ ਨਾਲ ਪੁਆਇੰਟ ਫੋਨ ਦੇ ਉੱਪਰ ਉਹ ਹਰ ਗੱਲ ਨੂੰ ਸੁਣਦੇ ਸੀਗੇ ਤੇ ਜੋ ਵੀ ਕਿਸੇ ਅਧਿਕਾਰੀ ਨੂੰ ਗੱਲ ਉਹਨਾਂ ਨੇ ਕਰਨੀ ਸੀ, ਉਹ ਆਪਣੇ ਲੈਵਲ ਪੱਧਰ ਤੇ ਅਧਿਕਾਰੀਆਂ ਨਾਲ ਗੱਲ ਕਰਦੇ ਸੀ। ਤੇ ਮੈਨੂੰ ਅੱਜ ਬੜੀ ਖੁਸ਼ੀ ਹੋਈ ਹੈ ਇਸ ਗੱਲ ਦਾ ਵੀ ਤੁਹਾਡਾ ਜੋ ਵੀ ਮਸਲਾ ਸੀਗਾ, ਉਹ ਸਾਰਾ ਚੰਗੀ ਤਰ੍ਹਾਂ ਸੁਣਿਆ ਗਿਆ, ਜੋ ਸੱਚ ਝੂਠ ਸੀ ਉਸ ਦਾ ਨਿਤਾਰਾ ਹੋਇਆ ਤੇ ਤੁਹਾਡਾ ਹੱਕ ਅੱਜ ਬਹਾਲ ਹੋ ਗਏ ਨੇ। ਤੇ ਸਾਡੇ ਲਈ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਵੀ ਜੇ ਅਸੀਂ ਪਬਲਿਕ ਦੇ ਸੇਵਾਦਾਰ ਹੈਗੇ ਹਾਂ ਤੇ ਪਬਲਿਕ ਦੀ ਸੇਵਾ ਲਈ ਕੁਝ ਕਰ ਸਕਦੇ, ਇਸ ਤੋਂ ਵੱਡੀ ਸਾਡੇ ਲਈ ਕੋਈ ਕੀਮਤ ਨਹੀਂ ਹੁੰਦੀ। ਸਭ ਕੁਝ ਅਸੀਂ ਤੁਹਾਡੇ ਲਈ ਕਰਨ ਵਾਸਤੇ ਤਨਖਾਹ ਲੈ ਰਹੇ ਹਾਂ ਤੇ ਤੁਹਾਡਾ ਦੁੱਖ ਸੁੱਖ ਸੁਣਨ ਵਾਸਤੇ ਬੈਠੇ ਹਾਂ। ਕਈ ਵਾਰ ਕੋਈ ਕਿਸੇ ਗੱਲ ਦੀ ਹੋਰ ਕੰਮਾਂ ਕਾਰਾਂ 'ਚ ਊਣਤਾਈ ਰਹਿ ਜਾਂਦੀ ਹੈ ਤੇ ਤੁਸੀਂ ਮੈਨੂੰ ਬਹੁਤ ਜ਼ਿਆਦਾ ਸਤਿਕਾਰ ਦਿੱਤਾ ਹੈ ਤੇ ਇਹੀ ਬਹੁਤ ਵੱਡਾ ਮਾਣ ਸਨਮਾਨ ਹੁੰਦਾ ਹੈ ਜਦੋਂ ਸਾਡੇ ਇਸ ਪੰਜਾਬ ਦੀ ਜਨਤਾ ਤੇ ਸਾਡੇ ਨਾਲ ਵਿਸ਼ਵਾਸ ਕਰਕੇ, ਸਾਡੇ ਨਾਲ ਮਿਲ ਕੇ ਕੋਈ ਗੱਲ ਸਾਡੇ ਸਾਹਮਣੇ ਆਪਦੀ ਸਮੱਸਿਆ ਰੱਖਦੇ ਨੇ ਤੇ ਅਸੀਂ ਦੋ ਕਦਮ ਅੱਗੇ ਹੋ ਕੇ ਉਸ ਨੂੰ ਸੁਣਦੇ ਹਾਂ ਤੇ ਕਰਵਾਉਣਾ ਤਾਂ ਸਾਡਾ ਇੱਕ ਪਹਿਲ ਕਦਮੀ ਹੈ ਵੀ ਹਰ ਬੰਦੇ ਨੂੰ ਜੋ ਸਮੱਸਿਆ ਹੈ, ਉਹ ਭਾਵੇਂ ਕਿਸੇ ਹੋਰ ਮਹਿਕਮੇ ਨਾਲ ਹੋਵੇ, ਤੇ ਅਸੀਂ ਅੱਗੇ ਹੋ ਕੇ ਉਹਦਾ ਸਮਾਧਾਨ ਬਖਸ਼ ਕਰੀਏ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਫਿਰ ਵੀ ਮਤਲਬ ਬੜੇ ਜਾਬਤੇ ਚ ਰਹੇ ਹੋ, ਕਿਉਂਕਿ ਸਾਰੇ ਐਕਸ ਆਰਮੀ ਮੈਨ ਨੇ ਤੇ ਮੈਂ ਵੀ ਉਸ ਪਰਿਵਾਰ ਦੇ ਵਿੱਚੋਂ ਆ ਤੇ ਇਸ ਗੱਲ ਕਰਕੇ ਮੈਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਤੁਹਾਡੇ ਤੇ ਬਹੁਤ ਉਮੀਦ ਸੀ ਵੀ ਤੁਸੀਂ ਜਾਬਤੇ ਮੁਤਾਬਕ ਹੀ ਇਹ ਸਾਰਾ ਜੋ ਤੁਹਾਡਾ ਚੱਲ ਰਿਹਾ ਸੀਗਾ, ਇਹ ਮਸਲਾ ਹੱਲ ਕੀਤਾ ਜਾਵੇਗਾ ਤੇ ਬਹੁਤ ਅਨੁਸ਼ਾਸਨ ਚ ਰਹੇ ਹੋ। ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਨਾ ਮੇਰੇ ਵੱਲੋਂ ਇੱਥੇ ਲੇਬਰ ਚੌਕ ਦੇ ਵਿੱਚ ਮੀਟਿੰਗ ਕੀਤੀ ਗਈ ਸੀ। ਮੀਟਿੰਗ ਦੌਰਾਨ ਸਾਨੂੰ ਕੁਝ ਪਤਾ ਲੱਗਿਆ ਵੀ ਜਿਹੜੇ ਇੱਥੇ ਲੇਬਰ ਮੈਨ ਆਉਂਦੇ ਨੇ ਆਪਣੇ ਘਰੋਂ ਚੱਲ ਕੇ ਰੋਟੀਆਂ ਬਣਾ ਕੇ, ਤੇ ਉਹਨਾਂ ਦੀਆਂ ਮਾਵਾਂ ਭੈਣਾਂ, ਠੀਕ ਹੈ, ਘਰੋਂ ਪਰਿਵਾਰ ਇਸ ਉਮੀਦ ਨਾਲ ਭੇਜ ਰਹੇ ਨੇ ਵੀ ਇਹ ਜਾ ਕੇ ਕੰਮ ਕਰਨਗੇ ਤੇ ਬੱਚਿਆਂ ਦਾ ਲਈ ਕੁਝ ਕਮਾ ਕੇ ਲੈ ਕੇ ਆਉਣਗੇ। ਪਰ ਕੁਝ ਬੰਦੇ ਛੋਟਾ ਮੋਟਾ ਕੋਈ ਨਸ਼ਾ ਕਰਦੇ ਸੀਗੇ ਤੇ ਮੇਰੀ ਗੱਲ ਨਾਲ ਸਹਿਮਤ ਹੋ ਕੇ ਸਾਡੇ ਡੀਐਸਪੀ ਸਾਹਿਬ ਨੇ ਤੇ ਸਾਡੇ ਐਸਐਸਪੀ ਸਾਹਿਬ ਵੱਲੋਂ ਖਾਸ ਹਦਾਇਤ ਸੀ ਕਿ ਕਰਮਜੀਤ ਸਿੰਘ, ਆਪਾਂ ਇੱਥੋਂ ਨਸ਼ਾ ਬੰਦ ਕਰਾਉਣਾ ਹੈ। ਤੇ ਉਹਨਾਂ ਨੇ ਸਹਿਮਤ ਹੁੰਦੇ ਹੋਏ ਸਾਡੇ ਪਾਸ ਪਰਸੋਂ 6 ਬੰਦੇ ਆਏ ਸੀਗੇ ਤੇ ਅਸੀਂ ਉਹਨਾਂ ਨੂੰ ਦਵਾਈ ਦਵਾਈ ਹੈ, ਇਸ ਕੰਪਨੀ ਹੈ ਇੱਕ ਹਰਬਲ ਕੰਪਨੀ, ਤੇ ਉਹਨਾਂ ਦਾ ਰਿਜ਼ਲਟ ਵੀ ਕਾਫੀ ਵਧੀਆ ਆ ਰਿਹਾ। ਤੇ ਬਾਕੀ ਤਿੰਨ ਬੰਦੇ ਕੱਲ੍ਹ ਵੀ ਮੈਂ ਉਹਨਾਂ ਕੋਲ ਦਵਾਈ ਲਈ ਭੇਜੇ ਨੇ। ਕੋਈ ਲੇਬਰ ਮੈਨ ਜਿਹੜਾ ਬੰਦਾ ਮਤਲਬ ਪੈਸਾ ਨਹੀਂ ਖਰਚ ਸਕਦਾ, ਤੇ ਸਾਡੇ ਵੱਲੋਂ ਉਹਦਾ ਜਿਹੜਾ ਇਲਾਜ ਹੈ ਫ੍ਰੀ ਕਰਾਇਆ ਜਾਂਦਾ। ਜਿਹੜੇ ਟੈਸਟ ਵਗੈਰਾ ਨੇ, ਉਹ ਵੀ ਸਾਡੇ ਪ੍ਰਸ਼ਾਸਨ ਵੱਲੋਂ ਕਰਵਾਏ ਜਾਣਗੇ। ਜੇ ਕਿਸੇ ਦਾ 1 ਰੁਪਈਆ ਨਹੀਂ ਲੱਗਦਾ। ਕੋਈ ਪਿੰਡ ਦੇ ਵਿੱਚ ਤੁਹਾਡੇ ਕੋਈ ਇਹੋ ਜਿਹਾ ਬੰਦਾ ਹੈ ਜਿਹੜਾ ਪੈਸਾ ਨਹੀਂ ਖਰਚ ਸਕਦਾ, ਕਾਫੀ ਕਾਸਟਲੀ ਹੈ ਵੈਸੇ, ਤੇ ਸਾਡੇ ਐਸਐਸਪੀ ਸਾਹਿਬ ਵੱਲੋਂ ਖਾਸ ਤੌਰ ਤੇ ਸਾਨੂੰ ਇਹ ਕਿਹਾ ਗਿਆ ਹੈ ਵੀ ਜਿਹੜੇ ਗਰੀਬ ਬੰਦੇ ਨੇ ਉਹਨਾਂ ਦਾ ਇਲਾਜ ਕਰਾਵਾਂਗੇ, ਤਦੇ ਹੀ ਇਹ ਪੰਜਾਬ ਚੰਗਾ, ਸਵਸਥ ਤੇ ਤਰੱਕੀ ਕਰੇ। Thank you.
ਧੰਨਵਾਦ ਐਸਓ ਸਾਹਿਬ ਦਾ ਵੀ ਆਪਣਾ ਮਸਲਾ ਜਿਹੜਾ ਬਹੁਤ ਹੀ ਸਿੱਧੇ ਢੰਗ ਨਾਲ ਸੋਲਵ ਹੋ ਗਿਆ। ਹੁਣ ਆਪਾਂ ਨਾਅਰਾ ਲਾ ਕੇ ਇਹਦੀ ਸਮਾਪਤੀ ਕਰਾਂਗੇ। ਝੰਡੇ ਲੈ ਕੇ ਖੜੇ ਹੋ ਜਾਓ, ਝੰਡੇ ਤਾਂਹ ਚੱਕ ਲਓ, ਖੜੇ ਹੋ ਜਾਓ ਸਾਰੇ। ਝੰਡੇ ਉੱਪਰ ਕਰ ਲਓ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਸਾਬਕਾ ਫੌਜੀਆਂ ਦਾ ਏਕਾ ਜਿੰਦਾਬਾਦ। ਸਾਬਕਾ ਫੌਜ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਲੜਨ ਵਾਲੇ ਲੋਕਾਂ ਇੱਕ ਹੋ ਲਵੋ। ਲੜਨ ਵਾਲੇ ਲੋਕਾਂ ਇੱਕ ਹੋ ਲਵੋ। ਸਾਬਕਾ ਫੌਜ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਜਿੰਦਾਬਾਦ। ਸਾਬਕਾ ਫੌਜ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਜਿੰਦਾਬਾਦ। ਤੁਹਾਡਾ ਸਾਰਿਆਂ ਦਾ ਧੰਨਵਾਦ।